ਖੇਤਾਂ ਵਿੱਚ ਪਾਣੀ ਪੀਣ ਤੋਂ ਬਾਅਦ ਇੱਕ ਇੱਕ ਕਰਕੇ ਡਿੱਗੀਆਂ ਮੱਝਾਂ।
ਕੋਈ ਕਿਤੇ ਜਾ ਕੇ ਡਿੱਗੀ ਹੈ ਜੀ, ਕੋਈ ਕਿਤੇ ਜਾ ਕੇ ਡਿੱਗੀ ਹੈ। ਜਦ ਬਾਅਦ 'ਚ ਅਸੀਂ ਡਾਕਟਰ ਨੂੰ ਬੁਲਾ ਕੇ ਉਹ ਕੀਤਾ ਵੀ ਉਹਨਾਂ ਨੇ ਕਿਹਾ ਵੀ ਪਾਣੀ ਕੋਈ ਦਵਾਈ ਵਾਲਾ ਪਾਣੀ ਪੀ ਗਿਆ।
ਜੀ ਹਾਂ, ਤਸਵੀਰਾਂ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੇ ਪਿੰਡ ਸੰਗਰੇੜੀ ਦੀਆਂ ਨੇ, ਜਿੱਥੇ ਬੁੱਧਵਾਰ ਨੂੰ ਗੁੱਜਰ ਭਾਈਚਾਰੇ ਨਾਲ ਸੰਬੰਧਤ ਦੋ ਵਿਅਕਤੀਆਂ ਵੱਲੋਂ ਆਪਣੀਆਂ ਮੱਝਾਂ ਨੂੰ ਚਰਾਉਂਦੇ ਸਮੇਂ ਮੱਝਾਂ ਵੱਲੋਂ ਇੱਕ ਖੇਤ 'ਚ ਪਾਣੀ ਪੀਣ ਤੋਂ ਬਾਅਦ ਅਚਾਨਕ ਤਬੀਅਤ ਖਰਾਬ ਹੋ ਜਾਣ ਕਾਰਨ ਡੇਢ ਦਰਜਨ ਦੇ ਕਰੀਬ ਮੱਝਾਂ ਮਰ ਜਾਣ ਤੇ ਅੱਧੀ ਦਰਜਨ ਤੋਂ ਵੱਧ ਦੀ ਹਾਲਾਤ ਗੰਭੀਰ ਹੋਣ ਦੀ ਸਮਾਚਾਰ ਪ੍ਰਾਪਤ ਹੋਇਆ। ਉਹਨਾਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਹੋਏ ਇਸ ਨੁਕਸਾਨ ਲਈ ਉਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ। ਇਸ ਦੇ ਨਾਲ ਹੀ ਉਹਨਾਂ ਨੇ ਪੀੜਤ ਸਮਾਜ ਸੇਵੀ ਸੰਸਥਾਵਾਂ ਅੱਗੇ ਗੁਹਾਰ ਲਗਾਈ ਹੈ ਕਿ ਮੱਝਾਂ ਦੇ ਦੁੱਧ ਨਾਲ ਹੀ ਉਹ ਆਪਣੇ ਪਰਿਵਾਰਾਂ ਦਾ ਗੁਜ਼ਾਰਾ ਚਲਾਉਂਦੇ ਸਨ, ਹੁਣ ਉਹਨਾਂ ਦਾ ਗੁਜ਼ਾਰਾ ਹੋਣਾ ਮੁਸ਼ਕਿਲ ਹੋ ਗਿਆ ਹੈ। ਇਸ ਲਈ ਉਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਜੀ।
ਮੇਰੇ ਅਠਾਰਾਂ ਡੰਗਰ ਮਰ ਗਏ ਜੀ।
ਠੀਕ ਹੈ ਜੀ।
ਬਾਕੀ ਛੇ ਸੱਤ ਸੀਰੀਅਸ ਨੇ।
ਕਿੰਨੀ ਕੁ ਕੀਮਤ ਵਾਲੇ ਡੰਗਰ ਸੀ ਤੇ ਕਿੰਨਾ ਕੁ ਨੁਕਸਾਨ ਹੋਇਆ?
ਤੁਸੀਂ ਦੇਖ ਹੀ ਰਹੇ ਹੋ ਜੀ, ਲੱਖ ਲੱਖ ਰੁਪਏ ਤੋਂ ਉੱਪਰ ਵਾਲੇ ਡੰਗਰ ਹੈ ਜੀ ਸਾਰੇ, ਜਿੰਨੇ ਸਿਰੇ ਦੇ।
ਕਿੰਨੀਆਂ ਕੁ ਸੂਣ ਵਾਲੀਆਂ ਸੀਗੀਆਂ ਜਾਂ ਹੋਰ ਵਗੈਰਾ?
ਇਹਦੇ ਵਿੱਚ ਜੀ ਅਮ, ਕੋ- ਅੱਠ ਸੀਗੀਆਂ ਤਾਜ਼ੀਆਂ, ਬਾਕੀ ਨੌ ਦਸ ਜਿਹੜੀਆਂ ਉਹ ਸੂਣ ਵਾਲੀਆਂ ਸੀ।
ਕਪਿਆਲ ਤੋਂ ਕਿੱਧਰ ਨੂੰ ਜਾ ਰਹੇ ਸੀ ਤੁਸੀਂ ਜੀ?
ਕਪਿਆਲ ਤੋਂ ਅਸੀਂ ਜਾ ਰਹੇ ਸੀ ਸੰਗਰੇੜੀ ਨੂੰ।
ਅਹ ਤੁਹਾਨੂੰ ਕਦੋਂ ਕੋਈ ਘਟਨਾ ਬਾਰੇ ਪਤਾ ਲੱਗਿਆ ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਦੋ ਵਜੇ ਦੀ ਘਟਨਾ ਹੈ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਐਂ ਕਰਕੇ ਮੈਂ ਸਭ?
ਬਸ ਸਾਨੂੰ ਇੱਥੇ ਜਿਹੜੇ ਮੈਸਾਂ ਨਾਲ ਸੀਗੇ, ਉਹਨਾਂ ਨੇ ਫੋਨ ਕੀਤਾ ਵੀ ਮੈਸ ਪਾਣੀ ਪੀ ਕੇ ਭੱਜਣ ਲੱਗ ਗਈਆਂ। ਅਸੀਂ ਜਦ ਇੱਥੇ ਆਏ, ਦੇਖਿਆ ਸੀ ਮੈਸ ਸਾਰੀ ਭੱਜ ਰਹੀਆਂ ਸੀ। ਅਸੀਂ ਡਾਕਟਰ ਨਾਲ ਇੱਥੇ ਪਿੰਡ ਦੇ ਹੋਰ ਮ, ਬੰਦੇ ਇਕੱਠੇ ਹੋ ਗਏ, ਉਹਨਾਂ ਨੇ ਡਾਕਟਰ ਨੂੰ ਬੁਲਾਇਆ। ਡਾਕਟਰ ਨੇ ਆ ਕੇ ਟੀਕੇ ਟੂਕੇ ਲਾਉਣ ਦੀ ਕੋਸ਼ਿਸ਼ ਕੀਤੀ ਹੈ ਜੀ, ਪੂਰੀ ਕੋਸ਼ਿਸ਼ ਕੀਤੀ ਹੈ, ਪਰ ਜਿਹੜੀ ਅਠਾਰਾਂ ਮਾਰੀ ਗਈਆਂ ਜੀ, ਬਾਕੀ ਛੇ ਸੱਤ ਸੀਰੀਅਸ ਨੇ ਜੀ।
ਅਹ ਪ੍ਰਸ਼ਾਸਨ ਦੇ ਅਧਿਕਾਰੀ, ਡਾਕਟਰ ਵਗੈਰਾ ਪਹੁੰਚੇ ਨੇ ਜੀ?
ਹਾਂਜੀ ਹਾਂਜੀ, ਪਹੁੰਚੇ ਨੇ ਜੀ।
ਅਹ ਡਾਕਟਰ ਨੇ ਕੀ ਕਿਹਾ ਜੀ?
ਉਹ ਕਹਿੰਦੇ ਦਵਾਈ ਵਾਲਾ ਪਾਣੀ ਪੀ ਗਈ ਹੈ।
ਹਾਂ, ਡਾਕਟਰ ਨੇ ਕੋਈ ਦੱਸਿਆ ਵੀ ਜਿਹੜੇ ਬਾਕੀ ਡੰਗਰ ਬਚੇ ਨੇ, ਕਿੰਨੇ ਕੁ ਡੰਗਰ ਰਹਿ ਗਏ ਤੁਹਾਡੇ ਬੱਚੇ ਇਹ ਚੀਜ਼ ਦੇ?
ਬੱਚੇ ਨੂੰ ਹੈਗੇ ਨੇ ਵੀਹ ਬਾਈ ਡੰਗਰ ਬੱਚੇ ਹੈਗੇ, ਉਹਨਾਂ 'ਚ ਛੇ ਸੱਤ ਸੀਰੀਅਸ ਨੇ ਜੀ।
ਹਾਲੇ ਸੀਰੀਅਸ ਵਗੈਰਾ ਨੇ?
ਹਾਂਜੀ, ਹਾਂਜੀ।
ਪ੍ਰਸ਼ਾਸਨ ਵੱਲੋਂ ਪੂਰੀ ਸਹਾਇਤਾ ਮਿਲ ਰਹੀ ਹੈ ਜੀ ਤੁਹਾਨੂੰ ਇਸ ਸੰਬੰਧੀ ਚ?
ਹਾਂਜੀ ਹਾਂਜੀ।
ਹਾਂ, ਡਾਕਟਰ ਵਗੈਰਾ ਦੀ ਜੋ ਦਵਾਈਆਂ ਵਗੈਰਾ ਦੇ ਰਹੇ ਨੇ?
ਹਾਂਜੀ ਹਾਂਜੀ, ਦੇ ਰਹੇ ਨੇ ਜੀ, ਦੇ ਰਹੇ ਨੇ।
ਅਹ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹ ਮੰਗ ਹੈ ਜੀ, ਮੈਂ ਗਰੀਬ ਬੰਦਾ ਹਾਂ, ਜੋ ਪ੍ਰਸ਼ਾਸਨ ਮੇਰੇ ਗਰੀਬ ਨੂੰ ਮਦਦ ਕਰਨਾ ਚਾਹੁੰਦਾ ਮੇਰੀ ਉਹ ਕਰੇ ਇਹਨਾਂ।
ਸੀਗੇ ਇਹਦੇ ਅ, ਪ- ਅ, ਅਠਾਰਾਂ ਡੰਗਰ ਮਰ ਗਏ, ਛੇ ਸੱਤ ਡੰਗਰ ਸੀਰੀਅਸ ਨੇ, ਪੰਜ ਚਾਰ ਕਟਰੂ ਬਚ ਗਏ, ਹੋਰ ਤਾਂ ਸਾਰੇ ਹੀ ਮਰ ਗਏ।
ਜੀ। ਪ੍ਰਸ਼ਾਸਨ ਵੱਲੋਂ ਪੂਰੀ ਮਦਦ ਮਿਲ ਰਹੀ ਹੈ ਜੀ ਤੁਹਾਨੂੰ?
ਹਾਂਜੀ, ਪ੍ਰਸ਼ਾਸਨ ਤਾਂ ਪੂਰਾ ਹੁਣੇ ਆਇਆ, ਪ੍ਰਸ਼ਾਸਨ ਆ ਗਿਆ ਸਾਰਾ, ਡਾਕਟਰ ਸਾਹਿਬਾਨ ਆਏ, ਪਬਲਿਕ ਹੈ, ਬਾਕੀ
ਡਾਕਟਰ ਕਿੰਨੇ ਚਿਰ ਬਾਅਦ ਆਏ ਜਦੋਂ ਇਹ ਘਟਨਾ ਹੋਈ ਹੈ ਜੀ?
ਘੰਟਾ ਕੁ ਲੱਗ ਗਿਆ ਜੀ।
ਤਕਰੀਬਨ ਅੱਧੇ ਪੌਣੇ ਅੱਧੇ ਪੌਣੇ ਘੰਟੇ ਬਾਅਦ ਆਇਆ।
ਅਹ ਤੇ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਤਾਂ ਇਹੀ ਹੈ, ਗਰੀਬ ਆਦਮੀ ਹੈ ਜਿਹਦਾ ਇਸ ਤੋਂ ਬਗੈਰ ਕੋਈ ਹੋਰ ਸਾਧਨ ਨਹੀਂ, ਦੁੱਧ ਦਾ ਕੰਮ ਹੈ ਔਰ ਇੱਦਾਂ ਹੀ ਪਸ਼ੂ ਚੁਗਾ ਕੇ ਆਪਣਾ ਗੁਜ਼ਾਰਾ ਕਰਦਾ ਸਾਂ।
ਜੀ। ਜੀ, ਪੀਣ ਦੇ ਨਾਲ ਹੀ ਹੋਇਆ ਜੀ ਇਹ ਘਟਨਾ?
ਪਾਣੀ ਪੀਣ ਦੇ ਨਾਲ ਜੀ, ਜਿੰਨੇ ਮੱਝਾਂ ਨੇ ਪਾਣੀ ਪੀਤਾ ਉਹਨੇ ਹੋਈ ਆ, ਬਾਕੀ ਹੋਰ ਕੁਛ ਨਹੀਂ ਹੋ ਕਿਸੇ ਨੂੰ।
ਅਹ ਕੋਈ ਚੀਜ਼ ਜਿਵੇਂ ਕਹਿੰਦੇ ਮੱਕੀ ਮੁੱਕੀ ਵਗੈਰਾ ਖੜੀ ਸੀਗੀ ਵੀ ਉਹ ਤੇ ਵੀ ਸਪਰੇਅ ਕਰੀ ਗਈ, ਮੱਕੀ ਵਗੈਰਾ ਤਾਂ ਨਹੀਂ ਖਾਧੀ?
ਨਾ ਨਾ ਨਾ, ਮੱਕੀ ਨਹੀਂ, ਮੱਕੀ ਨਾ ਆਈ, ਕੱਲਾ ਪਾਣੀ ਪੀਤਾ ਖੇਲ 'ਚ।
ਕੱਲਾ ਪਾਣੀ ਪੀਤਾ ਜੀ? ਅੱਛਾ ਜੀ।
ਪਾ- ਆਓ ਸਾਹਮਣੇ ਮੋਟਰ ਆ ਉੱਥੇ ਪਾ।
ਤੇ ਤੁਹਾਨੂੰ ਨਹੀਂ ਪਤਾ ਸੀ ਵੀ ਉਹ ਪਾਣੀ ਹੈ ਜੋ ਖਤਰਨਾਕ ਹੈ?
ਨਾ ਜੀ ਨਾ ਨਾ, ਸਾਨੂੰ ਅਸੀਂ ਆਪ ਬੰਦੇ ਪਹਿਲਾਂ ਪਾਣੀ ਪੀਣ ਜਾ ਰਹੇ ਸੀ, ਪਹਿਲਾਂ ਭੱਜੇ, ਮੱਝ ਮੂਹਰੇ ਵੜ ਵੜ ਗਈ, ਭੱਜ ਗਏ, ਉਸ ਕਾਰਨ ਬੰਦੇ ਨੇ ਪਾਣੀ ਨਹੀਂ ਪੀਤਾ ਫਿਰ, ਨਹੀਂ ਤਾਂ ਪਹਿਲਾਂ ਬੰਦਿਆਂ ਨੇ ਪੀਣਾ ਸੀ ਉੱਥੇ।
ਹੂੰ। ਅੱਛਾ ਅੱਛਾ, ਪਹਿਲਾਂ ਬੰਦੇ ਨੇ ਪੀਣਾ।
ਹਾਂ।
ਠੀਕ ਹੈ।
ਇਲਾਜ ਸ਼ੁਰੂ ਕੀਤਾ ਜੋ ਜਿਸ ਤੋਂ ਵਿੱਚੋਂ ਇੱਕ ਹਜੇ ਜਿਉਂਦੀ ਹੈ, ਜਿਹਦਾ ਇਲਾਜ ਹਜੇ ਵੀ ਚੱਲ ਰਿਹਾ ਹੈਗਾ। ਕੁਝ ਪਸ਼ੂ ਇਲਾਜ ਦੇ ਦੌਰਾਨ ਹੀ ਪੂਰੇ ਨੇ, ਕੁਝ ਸਾਡੇ ਆਉਣ ਤੋਂ ਪਹਿਲਾਂ ਵੀ ਪੂਰੇ ਹੋ ਗਏ ਸੀਗੇ।
ਤੇ ਕਿੰਨੇ ਕ ਮੈਸਾਂ ਵਗੈਰਾ ਸੀ, ਕਿੰਨੇ ਕੁ ਉਹ ਸੀ ਜੀ?
ਅ, ਮਾਲਕ ਦੇ ਦੱਸਣ ਮੁਤਾਬਕ ਜੀ ਇੱਕ ਦੇ ਬਾਰਾਂ ਨੇ, ਇੱਕ ਦੇ ਛੇ ਕਹਿ ਰਹੇ ਨੇ।
ਹਾਂ, ਤੇ ਤਕਰੀਬਨ ਪਤਾ ਲੱਗਿਆ ਜੀ ਕਿੰਨਾ ਕੁ ਨੁਕਸਾਨ ਹੋਇਆ ਤੇ ਕੀ ਕਾਰਨ ਕੁਝ ਬਣੇ ਹੋਣਗੇ?
ਅ, ਇਹਨਾਂ ਦੇ ਦੱਸਣ ਅਨੁਸਾਰ ਹੀ ਹੈ ਜੀ ਵੀ ਕੋਈ ਇਹਨਾਂ ਨੇ ਪਾਣੀ ਪੀਤਾ, ਉਸ ਤੋਂ ਬਾਅਦ ਕੋਈ ਆ। ਬਾਕੀ ਤਫਸੀਲ ਦਾ ਵਿਸ਼ਾ ਜੀ, ਜੋ ਤਫਸੀਲ।
ਇਹਨਾਂ ਦਾ ਜਿਹੜਾ ਪੋਸਟਮਾਰਟਮ ਉਹ ਸਵੇਰੇ ਮਾਰਨਿੰਗ ਹੋਊਗਾ, ਕਿਉਂਕਿ ਇਹ ਪੈਨਲ ਬਣਦਾ ਉਹਦਾ ਤਿੰਨ ਡਾਕਟਰਸ ਦਾ, ਤੇ ਉੱਪਰ ਸਾਰੇ ਅਫਸਰਾਂ ਨੂੰ ਸੂਚਿਤ ਕਰਤਾ ਗਿਆ। ਜੋ ਵੀ ਇਹਦਾ ਕਾਰਨ ਬਣੂਗਾ ਦੱਸਿਆ ਜਾਊਗਾ, ਇਹਦੇ ਚੋਂ ਜੋ ਰਿਜ਼ਲਟ ਨਿਕਲੂਗਾ ਪੋਸਟਮਾਰਟਮ ਦਾ, ਉਹਦੇ ਮੁਤਾਬਕ ਜੋ ਵੀ ਕਾਰਵਾਈ ਹੋਊ, ਜੋ ਕਾਨੂੰਨੀ ਕਾਰਵਾਈ ਬਣੂਗੀ।
ਅਹ ਸਰ, ਪ੍ਰਸ਼ਾਸਨ ਕੋਈ ਮੁਆਵਜ਼ਾ ਵਗੈਰਾ ਦਾ ਕੋਈ?
ਮੁਆਵਜ਼ਾ ਦੇਖਾਂਗੇ ਇਹ ਜੇ ਪੋਸਟਮਾਰਟਮ ਆਉਣ ਤੋਂ ਬਾਅਦ ਵੀ ਕੀ ਇਹਦਾ ਕਾਰਨ ਕੀ ਹੈਗਾ, ਬੇਸਿਕ ਇਸ਼ੂ ਕੀ ਹੈਗਾ, ਇਹ ਕਿੱਥੋਂ ਚਰ ਕੇ ਆਈਆਂ, ਪਿੱਛੋਂ ਚਰ ਕੇ ਆਈਆਂ, ਇੱਥੇ ਆ ਕੇ ਇਹਨਾਂ ਨੇ ਪਾਣੀ ਪੀਤਾ, ਉਹਦਾ ਕੀ ਕਾਰਨ ਬਣਦਾ ਹੈਗਾ। ਪੁਲਿਸ ਵੀ ਇਨਵੈਸਟੀਗੇਸ਼ਨ ਕਰੂਗੀ, ਜੋ ਹੱਲ ਨਿਕਲੂਗਾ ਉਹਦਾ, ਜੋ ਰਿਜ਼ਲਟ ਨਿਕਲੂਗਾ, ਰਿਜ਼ਲਟ ਦੇ ਮੁਤਾਬਕ ਕਾਰਵਾਈ ਕਰਾਂਗੇ।
ਆ ਸਾਡੇ ਕੋਲ ਅੱਜ ਇਤਲਾਹ ਆਈ ਸੀਗੀ ਵੀ ਗੁੱਜਰ ਬਰਾਦਰੀ ਦੀਆਂ ਮੈਸਾਂ ਨੇ ਕੁਝ ਜਿਹੜੀਆਂ ਦੀ ਮਤਲਬ ਮੌਤ ਹੋ ਗਈ ਹੈ, ਤੇ ਅਸੀਂ ਮੌਕੇ ਤੇ ਪਹੁੰਚੇ ਹਾਂ। ਮੌਕੇ ਤੇ ਆ ਕੇ ਤਫਤੀਸ਼ ਕਰ ਰਹੇ ਹਾਂ। ਤਫਤੀਸ਼ ਦੇ ਦੌਰਾਨ ਜਿਹੋ ਜਿਹੀ ਵੀ ਕੋਈ ਗੱਲ ਸਾਹਮਣੇ ਆਈ, ਉਹਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਹੈ ਜੋ ਅਮਲ ਚ ਲਿਆਂਦੀ ਜਾਊਗੀ।
ਅਹ ਸਰ, ਪਤਾ ਲੱਗਿਆ ਵੀ ਕਿੰਨੇ ਕੁ ਡੰਗਰ ਸੀਗੇ ਜਿਹੜੇ ਪਸ਼ੂ ਮਰੇ ਨੇ?
ਅ, ਅਠਾਰਾਂ ਕੁ ਮੈ- ਮੈਸਾਂ ਦਾ ਪਤਾ ਲੱਗਾ ਵੀ ਜਿਨ੍ਹਾਂ ਦੀ ਡੈਥ ਹੋ ਗਈ ਹੈ। ਬਾਕੀ ਕੁਝ ਮੈਸਾਂ ਜਿਹੜੀਆਂ ਨੇ ਉਹ ਸੀਰੀਅਸ ਨੇ, ਤੇ ਵੈਟਰਨਰੀ ਵਿਭਾਗ ਹੈ ਜਿਹੜਾ ਮੌਕੇ ਤੇ ਪਹੁੰਚ ਗਿਆ, ਉਹਨਾਂ ਵੱਲੋਂ ਜੋ ਮਤਲਬ ਸਹਾਇਤਾ ਉਹ ਪ੍ਰਦਾਨ ਕੀਤੀ ਜਾ ਰਹੀ ਹੈ।